ਇੱਕ ਹਰੇ ਭਰੇ ਜੰਗਲ ਦੇ ਕਿਨਾਰੇ ਇੱਕ ਸੁੰਦਰ ਬਗੀਚਾ ਸੀ। ਉਸ ਬਗੀਚੇ ਵਿੱਚ ਰੰਗ-ਬਰੰਗੇ ਫੁੱਲ ਖਿੜੇ ਹੋਏ ਸਨ ਅਤੇ ਉਹਨਾਂ ਦੀ ਸੁਗੰਧ ਦੂਰ-ਦੂਰ ਤੱਕ ਫੈਲੀ ਰਹਿੰਦੀ। ਉਸ ਬਗੀਚੇ ਵਿੱਚ ਇੱਕ ਛੋਟੀ ਜਿਹੀ ਸ਼ਹਿਦ ਦੀ ਮੱਖੀ, ਜਿਸ ਦਾ ਨਾਮ ਲੀਜ਼ਾ ਸੀ, ਬਹੁਤ ਹੀ ਮਿਹਨਤੀ ਸੀ ਅਤੇ ਹਰ ਸਵੇਰ ਸੂਰਜ ਚੜ੍ਹਦੇ ਹੀ ਫੁੱਲਾਂ ਉੱਤੇ ਮੰਡਰਾਉਣ ਲੱਗ ਜਾਂਦੀ ਸੀ। ਫੁੱਲਾਂ ਤੋਂ ਰਸ ਚੂਸਣਾ ਲੀਜ਼ਾ ਦਾ ਕੰਮ ਸੀ, ਪਰ ਉਹ ਇਸ ਨੂੰ ਕੰਮ ਨਹੀਂ, ਸੇਵਾ ਮੰਨਦੀ ਸੀ। ਉਹ ਸੋਚਦੀ ਸੀ ਕਿ ਉਸ ਦੀ ਮਿਹਨਤ ਨਾਲ ਹੀ ਸਾਡੀ ਛੱਤੇ ਵਿੱਚ ਸਭ ਭੈਣਾਂ ਨੂੰ ਭੋਜਨ ਮਿਲਦਾ ਹੈ ਅਤੇ ਮਨੁੱਖਾਂ ਨੂੰ ਵੀ ਮਿੱਠਾ ਸ਼ਹਿਦ। ਇੱਕ ਦਿਨ ਬਗੀਚੇ ਵਿੱਚ ਇੱਕ ਭੌਰਾ ਆਇਆ। ਉਸ ਨੇ ਲੀਜ਼ਾ ਨੂੰ ਮੱਖੀ ਨੂੰ ਕਿਹਾ, "ਤੂੰ ਸਾਰਾ ਦਿਨ ਥੋੜ੍ਹਾ-ਥੋੜ੍ਹਾ ਰਸ ਇਕੱਠਾ ਕਰਦੀ ਹੈਂ, ਕੀ ਫਾਇਦਾ? ਇੱਕ ਵਾਰ ਵਿੱਚ ਜਿੰਨਾ ਮੈਂ ਲੈ ਆਉਂਦਾ ਹਾਂ, ਓਨਾ ਤੂੰ ਹਫ਼ਤੇ ਵਿੱਚ ਵੀ ਨਹੀਂ ਲਿਆਉਂਦੀ ਹੋਣੀ।" ਲੀਜ਼ਾ ਹੌਲੀ ਜਿਹਾ ਮੁਸਕਰਾ ਕੇ ਭੌਰੇ ਨੂੰ ਬੋਲੀ, "ਭਰਾ ਜੀ, ਗੱਲ ਵੱਡਾ ਕਰਨ ਦੀ ਨਹੀਂ, ਸਬਰ ਤੇ ਲਗਾਤਾਰ ਮਿਹਨਤ ਕਰਨ ਦੀ ਹੈ। ਛੋਟੀਆਂ-ਛੋਟੀਆਂ ਬੂੰਦਾਂ ਮਿਲ ਕੇ ਹੀ ਦਰਿਆ ਬਣਦੇ ਹਨ।" ਉਹ ਭੌਰਾ ਲੀਜ਼ਾ ਦੀ ਗੱਲ ਸੁਣ ਕੇ ਹੱਸ ਪਿਆ ਤੇ ਉੱਡ ਗਿਆ। ਪਰ ਕੁਝ ਦਿਨਾਂ ਬਾਅਦ ਹਨੇਰੀ ਤੇ ਤੂਫਾਨ ਆਇਆ। ਭੌਰਾ ਡਰ ਕੇ ਉੱਧਰ ਹੀ ਕਿਤੇ ਲੁਕ ਗਿਆ। ਪਰ ਲੀਜ਼ਾ ਹੌਲੀ-ਹੌਲੀ ਆਪਣੇ ਛੱਤੇ ਵਿੱਚ ਰਸ ਭਰਦੀ ਰਹੀ। ਜਦ ਤੂਫਾਨ ਖਤਮ ਹੋਇਆ ਤਾਂ ਬਗੀਚੇ ਦੇ ਫੁੱਲ ਟੁੱਟੇ ਪਏ ਸਨ। ਮੋਟੇ ਭੌਰੇ ਕੋਲ ਖਾਣ ਲਈ ਕੁਝ ਨਾ ਸੀ, ਪਰ ਮੱਖੀਆਂ ਦੇ ਛੱਤੇ ਵਿੱਚ ਮਿੱਠਾ ਸ਼ਹਿਦ ਭਰਿਆ ਹੋਇਆ ਸੀ। ਭੁੱਖਾ ਭੌਰਾ ਛੱਤੇ ਦੇ ਨੇੜੇ ਆਇਆ। ਲੀਜ਼ਾ ਨੇ ਉਸ ਨੂੰ ਵੇਖਿਆ ਅਤੇ ਕਿਹਾ, "ਆਓ ਭਰਾ ਜੀ, ਸਾਡੇ ਕੋਲ ਸਭ ਲਈ ਖੁਰਾਕ ਹੈ। ਇਹੀ ਸਾਡੀ ਇਕੱਠ ਦੀ ਤਾਕਤ ਹੈ।" ਭੌਰਾ ਸ਼ਰਮਿੰਦਾ ਹੋ ਗਿਆ ਅਤੇ ਉਸਨੇ ਮੰਨ ਲਿਆ ਕਿ ਅਸਲੀ ਤਾਕਤ ਸਬਰ, ਮਿਹਨਤ ਤੇ ਇਕੱਠ ਵਿੱਚ ਹੈ। ਸ਼ਹਿਦ ਦੀ ਮੱਖੀ ਲੀਜ਼ਾ ਨੇ ਸਾਬਿਤ ਕਰ ਦਿੱਤਾ ਕਿ ਚਾਹੇ ਆਕਾਰ ਛੋਟਾ ਹੋਵੇ, ਪਰ ਜੇ ਮਨ ਵਿੱਚ ਸਬਰ ਤੇ ਮਿਹਨਤ ਹੋਵੇ, ਤਾਂ ਵੱਡੇ ਤੋਂ ਵੱਡਾ ਮੁਸ਼ਕਿਲ ਸਮੇਂ ਨੂੰ ਵੀ ਜਿੱਤ ਸਕਦੇ ਹਾਂ।